ਭੈਣਾ, ਐਵੇਂ ਥੋੜੀ ਲੋਕੀ ਆਂਦੇ ਆ, ਦੱਸੀ ਦਾ ਨਹੀਂ ਕਿਸੇ ਨੂੰ। ਆਹ ਹੁਣ ਆਪਾਂ ਗੱਡੀ ਲਿਆਂਦੀ ਤੇ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਤੁਸੀਂ ਕਿਸੇ ਨੂੰ ਦੱਸਿਓ ਨਾ ਵੀ ਆਪਾਂ ਗੱਡੀ ਲਿਆਂਦੀ ਆ, ਕਿਸੇ ਨੂੰ ਨਾ ਗਲੀ 'ਚ ਪਤਾ ਲੱਗੇ। ਕਹਿੰਦੇ ਹੈ ਦੱਸ, ਗੱਡੀ ਲਿਆਏ ਆ, ਕੋਈ ਬਾਜ਼ਾਰੋਂ ਦਹੀਂ ਥੋੜੀ ਲਿਆਏ ਆ ਵੀ ਉਹ ਲੈ ਕੇ ਲਿਫਾਫੇ 'ਚ ਤੇ ਉੱਤੇ ਰੱਖ ਲਾਂਗੇ, ਲੋਕਾਂ ਨੂੰ ਤਾਂ ਪਤਾ ਲੱਗਣਾ ਹੀ। ਭੈਣਾ ਕਸਮੇ ਗੱਲ, ਤਿੰਨ ਦਿਨ ਚਲਾਈ, ਝਰੀਟਾਂ ਪੈ ਗਈਆਂ ਉੱਤੇ ਵੇਲਾ। ਫਿਰ ਇੱਕ ਦਿਨ ਲਿਆਂਦੀ ਭੈਣਾ ਸੀ ਨਵੀਂ ਕੜਾਈ। ਸੁਣ ਤੇ ਸਹੀ ਗੱਲ, ਮੈਂ ਕੜਾਈ ਲਓ ਤੇ ਦਵਾ ਦਵ ਉੱਤੇ ਚੱਲ ਜਾਓ, ਜਠਾਣੀ ਦੀ ਨਿਗਾਹ ਨਾ ਪੈ ਜੇ ਕਿਤੇ। ਪਰ ਭੈਣਾ ਉਹਦੀ ਨਿਗਾਹ ਨਾ ਕਿਤੇ ਪੈ ਗਈ। ਮੈਂ ਤਾਂ ਦੱਸਾਂ, ਅਗਲੇ ਦਿਨ ਬਣਾਈ ਮੈਂ ਸਬਜ਼ੀ, ਸਾਰੀ ਸਬਜ਼ੀ ਥੱਲੇ ਲੱਗ ਗਈ, ਸਾਰੀ ਸਬਜ਼ੀ ਸੜ ਗਈ। ਮੈਂ ਕਿਹਾ ਪੈ ਗਈ ਨਿਗਾਹ ਉਹਦੀ, ਮੈਂ ਕਿਹਾ ਐਵੇਂ ਨਹੀਂ ਸਬਜ਼ੀ ਥੱਲੇ ਲੱਗੀ। ਆਹ ਤੇ ਮੈਂ ਹਾਂ ਹਾਲ ਆ, ਪੱਥਰ ਪਾੜ ਨਿਗਾਹ ਲੋ। ਇੱਕ ਦਿਨ ਮੈਂ ਸੂਟ ਨਵਾਂ ਸਵਾਇਆ ਤੇ ਮੈਂ ਨਾ ਸੂਟ ਲੈ ਕੇ ਆਉਣ ਡਈ ਘਰੇ। ਕਹਿੰਦੀ ਦੀਦੀ ਸੂਟ ਲੈ ਕੇ ਆਏ ਜੇ ਬੁਟੀਕ ਤੋਂ? ਮੈਂ ਕਿਹਾ ਆਹੋ ਸੂਟ ਬਣ ਗਿਆ, ਲੈ ਆਈ। ਮੈਂ ਵੇਲਾ ਇਹਨੂੰ ਪਤਾ ਲੱਗ ਗਿਆ। ਮੈਂ ਆ ਕੇ ਸੂਟ ਪਾਇਆ, ਸੂਟ ਦੀ ਮੈਨੂੰ ਫਿਟਿੰਗ ਹੀ ਨਹੀਂ ਆਈ, ਟੈਟ ਆਇਆ ਹੀ ਨਹੀਂ ਸੂਟ। ਮੈਂ ਕਿਹਾ ਵੇਲਾ ਇਰਾਦਾ ਵੀ ਕਿਸੇ ਬਾਬੇ ਬੂਬੇ ਕੋ ਜਾ ਕੇ ਨਾ ਪੁੱਛਣਾ ਪੁੱਛਣਾ।